सप्तना श्रीवाहि गुरु साहेब ਜੇਤ ਪਾਰ ਬ੍ਰਹਮ ਚਿਤ ਆਇ ਸਗਲ ਮੈਂ ਆਇਆ ਜੇਤ ਪਾਰ ਬ੍ਰਹਮ ਚਿੱਤ ਆਇਆ ਸੋ ਘਰ ਦਈ ਵਸਾਰੇ ਆ ਗੁਰ ਪਾਇਆ ਆ ਸਹਸਾ ਸਗਲ ਮਿਟਾਇਆ ਹਰ ਏ ਨਾਮ ਕੀ ਵਢਿਆਏ ਆਠ ਪਹਿਰ ਗੁਣ ਗਾਈ रब की अकथ काणि जन बुल है अमृतवाणी नानक दासवणी ਈਆ ਕਥਾ ਕਹਾਣੀ ਗਿਆਨ ਬੋਲ ਹੈ ਅੰਮ੍ਰਿਤ ਬਾਣੀ ਨਾਨਕਾ staat atwahe guruji ke